ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਜਿਹੜੇ ਦੋਸਤ ਮੇਰੇ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਕਮੈਂਟ ਕਰ ਦਿਓ ਤੇ ਇੱਕ ਲਾਈਕ ਕਰ ਦਿਓ ਵੀਡੀਓ ਨੂੰ। ਹੁਣ ਆਪਾਂ ਉਹ ਪਿੰਡ ਦੇਖਣਾ ਨਾ ਤਰਾਂਵਾਲੀ, ਜਿੱਥੇ ਆਪਾਂ ਹੁਣ ਜਾਣਾ, ਉਹ ਤੁਸੀਂ ਪਿੰਡ ਦੇਖਿਓ। ਇਹੋ ਜਿਹੇ ਰਸਤੇ ਆ, ਕੱਚਾ ਰਸਤੇ। ਆਪਾਂ ਪਿਛਲੇ ਪਿੰਡ ਤੋਂ ਆਏ ਆ। ਆਹ ਰਹੀਮੇ ਕੇ ਉਤਾੜ, ਇਹ ਲੰਘ ਕੇ ਆਏ ਆ, ਕੱਚਾ ਰਸਤਾ ਹੀ ਜਾਂਦਾ ਤਰਾਂਵਾਲੀ ਨੂੰ। ਤਰਾਂਵਾਲੀ ਪਿੰਡ ਦੇਖਦੇ ਆ। ਇਸ ਸਾਈਡ ਤੇ ਉਹ ਸੜਕ ਜਾਂਦੀ ਆ ਨਾ, ਉਹ ਮੇਨ ਸੜਕ ਆ। ਤੇ ਉਸ ਤੋਂ ਪਾਰ ਤਾਂ ਅੱਗੇ ਪਾਕਿਸਤਾਨ ਸੀਗਾ। ਅੱਗੇ border ਏਰੀਆ ਸਾਰਾ ਹੈਗਾ, ਇਸ ਸਾਈਡ ਸਾਰਾ border ਆ ਤੇ ਇੱਧਰ ਆਪਣੇ ਪਿੰਡ ਆ ਸਾਰੇ। ਤੇ ਹੁਣ ਆਪਾਂ ਚੱਲਦੇ ਆਂ, ਆ ਜਾਓ, ਨਾਲ ਨਾਲ ਆ ਜਾਓ ਤੁਸੀਂ। ਦੇਖ ਲਾ, ਛੋਟਾ ਜਿਹਾ ਕੀ ਨਿੱਕਾ ਜਿਹਾ ਪਿੰਡ। ਬੱਲੇ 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 ਬੱਲੇ। ਮਤਲਬ ਜਿੱਥੇ ਕਿ ਲੋਕ ਆ ਕੇ ਰੁਕੇ, ਚਾਹੇ ਪਾਕਿਸਤਾਨੋਂ ਆਏ ਆ, ਚਾਹੇ ਪੁਰਾਣੇ ਸੀਗੇ ਹਨਾ, ਬਜ਼ੁਰਗ ਰਹਿੰਦੇ, ਉਵੇਂ ਉਵੇਂ ਅਗਾਂਹ ਪਿੰਡ ਬਣ ਗਿਆ ਅੱਗੇ ਜਾ ਕੇ। ਆਹ ਰਸਤਾ ਇੱਧਰ ਕਿਹੜਾ? ਨਹੀਂ, ਇਹ ਤਾਂ ਪਹੀ ਆ, ਇਹ ਤਾਂ ਖੇਤਾਂ ਦੀ। ਆਹ ਪਿੰਡ ਆ ਇਹ। ਫਿਰ ਪਿੰਡ ਨੂੰ ਆਹੀ ਸੜਕ ਹੀ ਜਾਂਦੀ ਆ, ਆਪਾਂ ਮੇਨ 'ਚ ਹੀ ਗਏ ਆ, ਮੇਨ ਸੜਕ ਹੀ ਇਹੋ ਜਿਹੀ ਆ। ਅੱਗੇ ਰਹੀਮੇ ਕੇ ਤੋਂ ਆਏ ਆਪਾਂ ਤੇ ਮਤਲਬ ਹੋਰ ਕੋਈ ਰੋਡ ਨਹੀਂ ਆਉਂਦਾ, ਨਹੀਂ ਤਾਂ ਆਪਾਂ ਨੂੰ ਦਿਸ ਪੈਂਦਾ ਯਾਰ। ਇਹ ਪਿੰਡ ਦੇ ਘਰ ਆ। ਖੁਦਾਈ ਬੈਂਚ ਬੁੰਚ ਲੱਗਿਆ, ਪੰਚਾਇਤੀ ਲੱਗਿਆ, ਹਨਾ। ਸੋਹਣੀ ਲੋਕੇਸ਼ਨ ਆ। ਪਸ਼ੂ ਚਲੇ ਗਏ ਘਰਾਂ ਨੂੰ। ਆ ਪਿੰਡ ਦੇ, ਜਦੋਂ ਪਿੰਡ ਵੜਦੇ ਆ ਤਾਂ ਉੱਥੇ ਗੁਰਦੁਆਰਾ ਸਾਹਿਬ ਆਪਾਂ ਨੂੰ ਮਿਲਦੇ ਆ, ਦਰਸ਼ਨ ਕਰਦੇ ਆ ਤਾਂ ਅੱਗੇ ਪਿੰਡ ਸ਼ੁਰੂ ਹੁੰਦਾ। ਛੋਟਾ ਜਿਹਾ ਪਿੰਡ ਆ। ਹੁਣ ਉਹ ਅੰਕਲ ਨੂੰ ਪੁੱਛਦੇ ਹੈਂ। ਹਾਂ, ਨਹੀਂ, ਅੱਗੇ ਤਾਂ ਜਾਂਦੀ ਉਹ ਨਹੀਂ। ਲੈ ਬਸ, ਸਤਿ ਸ਼੍ਰੀ ਅਕਾਲ। ਛੋਟਾ ਜਿਹਾ ਤਰਾਂਵਾਲੀ, ਬਸ ਇੰਨੇ ਕੁ ਘਰ ਆ। ਬਾਈ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਬਸ ਸਾਰਾ ਕੁਝ ਸਾਡਾ ਅਲੱਗ ਆ, ਪੰਚਾਇਤ ਵੀ ਅਲੱਗ ਆ, ਪਰ ਪਿੰਡ ਛੋਟਾ ਹੀ ਆ ਇਹ। ਸਕੂਲ ਹੈ ਨਹੀਂਗਾ ਇੱਥੇ, ਨਾ ਛੋਟਾ ਸਕੂਲ ਆ, ਨਾ ਵੱਡਾ ਹੈਗਾ, ਬਸ ਇੰਨਾ ਸਕੂਲ ਆ, ਮਤਲਬ ਦੋ ਹੀ ਆ ਸੜਕਾਂ ਤੇ ਉਹ ਨਹੀਂ ਹੈਗੀ, ਫਿਰਨੀ ਨਹੀਂ ਹੈਗੀ। ਤੇ ਇੱਧਰ ਚੱਕ ਭੰਗੇ ਵਾਲਾ ਪਿੰਡ ਆ, ਚੱਕ ਭੰਗੇ ਵਾਲਾ ਪਿੰਡ ਆਪਾਂ ਜਾਣਾ। ਉਹ ਦੇਖੋ, ਐਸ ਸਾਈਡ ਤੇ, ਉਹ ਪਿੰਡ ਤੋਂ ਉਸ ਸਾਈਡ ਤੇ ਸਾਰੇ ਤਾਰ ਲੱਗੀ ਆ। ਪਿੰਡ ਦੇ ਨਾਲ ਨਾਲ ਜਿਹੜੀ ਆਪਾਂ ਦੇਖੀ ਆ, ਉਹ ਤਾਰ ਅਗਾਂਹ ਜਾਂਦੀ ਆ, ਉਹ ਅਗਲੇ ਪਿੰਡਾਂ ਨੂੰ।
ਇਹ ਪਿੰਡਾਂ ਦੇ ਬਾਹਰ-ਬਾਹਰ ਸਾਰੇ ਤਾਰ ਲੱਗੀ ਆ, ਤਾਰ ਉਹ ਅਗਲੇ ਪਿੰਡਾਂ ਤੱਕ ਜਾਂਦੀ ਆ। ਸਾਰੇ ਜਿਹੜੇ ਆਪਾਂ ਪਿੰਡ ਹੁਣ ਜਾ ਰਹੇ, ਇਹ ਇਸ ਪਿੰਡ ਤੋਂ 500 ਮੀਟਰ ਦੀ ਦੂਰੀ ਤੇ ਆ ਇਹ ਪਿੰਡ। ਉਹ ਸਾਹਮਣੇ 500 ਮੀਟਰ ਤੇ ਆਹ ਪਿੰਡ ਆ ਭੰਗੇ ਵਾਲਾ। ਹੁਣ ਭੰਗੇ ਵਾਲਾ ਪਿੰਡ ਆਪਾਂ ਦੇਖਦੇ ਆ। ਨੰਬਰ 1 ਤੇ ਪਹਿਲਾ ਘਰ ਮੂਸੇ ਵਾਲੇ ਦੀ ਫੋਟੋ ਲੱਗੀ ਯਾਰ। ਆ ਦੇਖ, ਉੱਪਰ ਲਿਖਿਆ ਚੱਕ ਭੰਗੇ ਵਾਲਾ, ਚੱਕ ਭੰਗੇ ਵਾਲਾ ਲਿਖਿਆ ਹੈਗਾ। ਸਿੱਧੂ ਬਾਈ ਦੀ ਫੋਟੋ ਲਾਈ ਆ। ਇਹ ਸ਼ੌਂਕ ਆ ਬਾਈਆਂ ਨੂੰ ਹਨਾ, ਮਤਲਬ ਬਾਈਆਂ ਨੂੰ ਪਸੰਦ ਕਰਦੇ ਸਾਰੇ ਲੋਕ ਹੀ ਕਰਦੇ ਸੀਗੇ। ਤੇ ਇਹ ਸ਼ੁਰੂ ਦੇ ਘਰ ਹੈਗੇ ਆ ਪਿੰਡ, ਜਦੋਂ ਆਪਾਂ ਵੜਦੇ ਆ। ਚਲੋ ਅੱਗੇ ਚੱਲਦੇ ਆ। ਆ ਗਈ ਇਹ ਪਿੰਡ ਦੀ ਆ ਗਈ ਮੰਡੀ। ਲੈ, ਇੱਧਰ ਅਨਾਜ ਮੰਡੀ ਉਸ ਪਿੰਡ 'ਚ ਹੈ ਨਹੀਂ ਸੀ ਨਾ। ਹਾਂ, ਚੱਕ ਭੰਗੇ ਵਾਲਾ ਮੰਡੀ ਆ। ਇੱਧਰ ਵੀ ਪੱਥਰ ਪੁੱਥਰ ਰੱਖੇ ਆ, ਬੰਨ ਬੁੰਨ ਤੇ ਪਾਉਣੇ ਹੋਣਗੇ। ਦੋ ਦੁਕਾਨਾਂ ਆ ਗਈਆਂ ਸ਼ੁਰੂ 'ਚ, ਦੋ ਇੱਧਰ ਆ ਗਈਆਂ, ਪਰ ਬੰਦ ਹੀ ਆ। ਹਾਂ, ਲੋਕ ਕੱਖ ਲਈ ਜਾਂਦੇ ਪਸ਼ੂਆਂ ਲਈ। ਉਹ ਰਹਿ ਗਈ ਤਾਰ ਤਾਂ ਪਿੱਛੇ ਰਹਿ ਗਈ, ਉਹ ਸਾਈਡ ਕਿਲੋਮੀਟਰ ਵਾੜ ਤੇ ਹੋਊਗੀ। ਦੇਖ ਲੈ, ਪਿੰਡ ਉਹ ਤੋਂ ਸ਼ੁਰੂ ਹੋ ਗਿਆ ਸੀ ਪਿਛਲੇ ਘਰਾਂ ਤੋਂ, ਜਿਹੜੇ ਤਿੰਨ ਘਰ ਪਿੱਛੇ ਲੰਘ ਕੇ ਗਏ ਆਪਾਂ। ਤਾਂ ਆ ਗਿਆ ਪਿੰਡ ਦੀ ਸ਼ੁਰੂਆਤ। ਬੈਂਕ ਮਿੱਤਰ। ਦੇਖ, ਸਕੂਲ ਵੀ ਆ ਗਿਆ ਇੱਧਰ, ਅੱਡਾ ਆ ਗਿਆ ਹਨਾ। ਸਕੂਲ ਚੱਕ ਭੰਗੇ ਵਾਲਾ ਮਮਦੋਟ। ਹੋਰ ਬਾਈ ਕਿਵੇਂ? ਤੇ ਗੁਰਦੁਆਰਾ ਸਾਹਿਬ ਇੱਧਰ, ਘਰ ਆ ਗਏ ਸਾਰੇ। ਇਹਨਾਂ ਪਿੰਡਾਂ ਦਾ ਮਾਹੌਲ ਦੇਖਿਓ ਤੁਸੀਂ, ਕਿੰਨਾ ਸੋਹਣਾ ਲੱਗਦਾ ਹਨਾ। ਥੋੜੀ ਜਿਹੀ ਨਾ ਫਿਰਨੀ ਖਰਾਬ ਹੈਗੀ ਆ ਜਿੱਥੇ ਜਾ ਰਹੇ ਆਪਾਂ। ਇੱਧਰ ਪਿੰਡ ਦੇ ਉੱਪਰ ਦੀ ਦੇਖਦੇ ਆ ਜੇ ਆ ਰਸਤਾ ਜਾਂਦਾ ਹੋਇਆ।
ਜਾਂਦਾ ਹੀ ਆ। ਬੈਠਣ ਨੂੰ ਬੈਂਚ ਲੱਗਿਆ। ਹਾਂ, ਆ ਗਈਆਂ ਨਾ, ਦੁਕਾਨ ਆ ਗਈ ਨਾ। ਹੈਗੀ ਆ ਨਾ ਪਿੰਡਾਂ, ਉਸ ਪਿੰਡ ਨਾਲੋਂ ਫਰਕ ਆ ਨਾ ਇਹਦਾ, ਪਿਛਲੇ ਪਿੰਡਾਂ ਨਾਲੋਂ। ਖੁੱਲੀਆਂ ਗਲੀਆਂ। ਯਾਰ, ਕੋਈ ਬੰਦਾ ਨਹੀਂ ਦਿਸਦਾ ਬਾਹਰ, ਘਰ ਤੋਂ ਬਾਹਰ ਨਹੀਂ ਕੋਈ ਹੈਗਾ। ਇਹਨਾਂ ਪਿੰਡਾਂ 'ਚ ਨਾ, ਮਤਲਬ ਫੱਟਿਆਂ ਤੇ ਜਿਹੜਾ ਆਪਾਂ ਸੱਥ 'ਚ ਬਹੁਤ ਘੱਟ ਲੋਕ ਆ, ਇਹਨਾਂ ਪਿੰਡਾਂ 'ਚ ਨਹੀਂ ਬੈਠਦੇ ਸੱਥ 'ਚ ਲੋਕ, ਉਹ ਆਪਣੇ ਸਾਈਡ ਤੇ ਬੈਠਦੇ ਆ ਆਪਣੇ ਕੰਨੀ, ਜਾਂ ਲੋਕ ਸੱਥਾਂ 'ਚ ਬੈਠਦੇ, ਇੱਧਰ ਸੱਥਾਂ 'ਚ ਨਹੀਂ ਬੈਠਦੇ। ਵਿਹਲੇ ਵੀ ਹੋਣ ਉਵੇਂ ਗੱਲਾਂ ਕਰਕੇ, ਖੜ ਕੇ ਦੋ ਤਿੰਨ ਜਣੇ ਗੱਲਾਂ ਕਰਕੇ ਤੇ ਮੁੜ ਆਉਂਦੇ ਆ। ਪਰ ਸੱਥ 'ਚ ਬੈਠ ਕੇ ਤਾਸ਼ ਖੇਲਣੀ ਜਾਂ ਉਹ ਨਹੀਂ ਹੈਗੇ, ਕਿਉਂਕਿ ਦੋ ਤਿੰਨ ਫੱਟੇ ਦਿਸੇ ਆ। ਇਸ ਟਾਈਮ ਤਾਂ ਭਰੇ ਚਾਹੀਦੇ, ਪਰ ਨਹੀਂ, ਖਾਲੀ ਸੀਗੇ। ਤੇ ਆਂਟੀਆਂ ਬਾਹਰ ਬੈਠੀਆਂ। ਇਹ ਆ ਪਿੰਡ ਦਾ ਚੱਕਰ ਲਾ ਲਿਆ ਆਪਾਂ ਨੇ। ਹੁਣ ਇੱਧਰਲੇ ਪਿੰਡ ਵੀ ਦੇਖ ਲਓ। ਪਿੰਡ ਤਾਂ ਉਹੀ ਆ, ਵਾਹਵਾ ਵੱਡਾ ਪਿੰਡ ਆ ਯਾਰ। ਉਹ ਦੇਖ ਕਿੱਥੋਂ ਤੱਕ ਹਨਾ ਘਰ, ਕਿੰਨੇ ਘਰ ਆਪਾਂ ਦੇਖ ਲਏ। ਕੁਛ ਘਰ ਪੁਰਾਣੇ, ਕੁਛ ਘਰ ਨਵੇਂ, ਕੁਛ ਘਰ ਵੱਡੇ, ਕੁਛ ਘਰ ਛੋਟੇ, ਐਂ ਹੀ ਚੱਲੀ ਆਉਂਦਾ। ਮਤਲਬ ਕਲਚਰ ਆ। ਬਾਕੀ ਜਿਵੇਂ ਜਿਵੇਂ ਪਰਮਾਤਮਾ ਨੇ ਲਿਖਿਆ ਹੈਗਾ, ਉਵੇਂ ਉਵੇਂ ਆਪਾਂ ਨੇ ਕਰਨਾ। ਅੱਗੇ ਓਹੋ, ਕੱਚਾ ਰਸਤਾ ਆ ਗਿਆ, ਗੱਡੀ ਮੂਹਰੇ ਜਾਂਦੀ ਆ। ਆ ਵੀ ਘਰ ਹੈਗੇ, ਉਹ ਉੱਥੋਂ ਤੱਕ ਘਰ ਆ। ਅੱਗੇ ਇਹਨਾਂ ਘਰਾਂ ਤੋਂ ਅੱਗੇ ਤਾਂ border ਸ਼ੁਰੂ ਹੋ ਜਾਂਦਾ। ਉਹ ਆਹੀ ਰੋਡ ਜਾਂਦਾ ਹੋਊਗਾ ਉਹ ਸਾਹਮਣੇ। ਪੁੱਛਦੇ ਆਪਾਂ ਕਿਸੇ ਨੂੰ। ਗੱਡੀ ਮੂਹਰੇ ਜਾਂਦੀ ਹੈ, ਸਾਈਡ ਨਹੀਂ ਹੁੰਦੀ। ਪੁੱਛ ਲੈਂਦੇ ਆਪਾਂ, ਮਗਰ ਮੁੰਡਾ ਆਉਂਦਾ, ਇਹਨੂੰ ਪੁੱਛ ਲੈਂਦੇ। ਉਹ ਸਾਹਮਣੇ ਕੀ ਆ ਗਿਆ? ਮਿਲਿਆ ਆਪਾਂ ਨੂੰ, ਇਹਨੂੰ ਆਪਾਂ ਐਡਰੈਸ ਪੁੱਛਿਆ। ਪਿੰਡ ਕਿਹੜਾ ਤੁਹਾਡਾ ਵੀਰੇ?
ਆਪਣਾ ਵੀਰੇ ਤਰਾਂ ਵਾਲੀ।
ਹੈਂ?
ਤਰਾਂ ਵਾਲੀ।
ਤਰਾਂ ਵਾਲੀ। ਆਪਾਂ ਲੰਘ ਕੇ ਆਏ ਯਾਰ, ਉਹ ਪਿੱਛੇ।
ਹਾਂ, ਮੰਡੀ।
ਅੱਛਾ, ਉੱਥੇ ਆ। ਤੇ ਇੱਧਰ ਕਿਵੇਂ ਆਏ?
ਇੱਧਰ ਵੈਸੇ ਹੀ।
ਅੱਛਾ, ਘੁੰਮਣ ਹੀ। ਚੱਲ ਠੀਕ ਆ ਬਾਈ, ਧੰਨਵਾਦ। ਓਕੇ ਵੀਰੇ। ਜੀ, ਕੀ ਹਾਲ ਆ? ਆਹੀ ਪਿੰਡ ਆ ਤੁਹਾਡਾ? ਅੱਛਾ।
ਆਹ ਰੋਡ ਨਿਕਲ ਜੂਗਾ ਯਾਰ, ਆਪਾਂ ਜਾਣਾ ਗੱਟੀ।
ਮੱਸਾ ਗੱਟੀ?
ਹਾਂ।
ਹਾਂ, ਜਾਂਦਾ ਰਹੇਗਾ।
ਸਿੱਧਾ?
ਹਾਂ।
ਠੀਕ, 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 ਠੀਕ। ਮੇਰੇ ਵਾਂਗੂ। ਅੱਛਾ, ਤੁਹਾਡੀ ਆ, ਠੀਕ ਹੈ। ਕੀ ਕਰਿਆਨਾ? ਪਿੰਡ 'ਚ ਹੋਰ ਵੀ ਦੁਕਾਨਾਂ ਹੈਗੀਆਂ? ਹੈਗੀਆਂ? ਅੱਛਾ, ਠੀਕ ਆ, ਠੀਕ ਹੈ, ਠੀਕ ਹੈ। ਓਕੇ ਬਾਈ, ਧੰਨਵਾਦ ਤੁਹਾਡਾ। ਹੁਣ ਆਪਾਂ ਚੱਲਦੇ ਆ, ਇਹ ਗਲੀ ਪਹਿਲੇ ਦੂਜੀ ਸੀਗੀ, ਹੁਣ ਆਹ ਗਲੀ ਲੰਘ ਕੇ ਆਪਾਂ ਜਾਵਾਂਗੇ। ਵਧੀਆ ਦੁਕਾਨਾਂ ਬਹੁਤ ਆ ਇਸ ਪਿੰਡ 'ਚ। ਜਿੱਥੋਂ ਆਪਾਂ ਆਏ ਯਾਰ, ਉੱਥੇ ਦੇਖ ਕਿੰਨੀਆਂ ਵਧੀਆ ਦੁਕਾਨਾਂ ਸੀਗੀਆਂ, ਹਨਾ। ਬਾਕੀ ਆਪਾਂ ਨੂੰ ਵਾਪਸ ਜਾਣ ਦੇ ਲਈ ਤਾਂ ਉਹੀ ਆਪਾਂ ਨੂੰ ਨੇੜਾ ਪਊਗਾ। ਆਪਾਂ ਜਾਣਾ ਤਰਾਂ ਵਾਲੀ, ਹਨਾ, ਤਰਾਂ ਵਾਲੀ ਦੇ ਵਿੱਚ ਦੀ ਆਪਾਂ ਜਾਵਾਂਗੇ। ਇਹ ਪਿੰਡ ਹੀ ਤਾਂ ਹੋ ਗਏ ਆਪਾਂ ਐਂਟਰ। ਅੱਗੇ ਜਿਹੜੇ ਪਿੰਡਾਂ 'ਚ ਆਪਾਂ ਜਾਣਾ, ਇਹ ਪਿੰਡ ਲੰਘ ਕੇ ਉਹ ਵੀ ਆਪਾਂ ਦੇਖਦੇ ਆਂ ਰਸਤਾ ਰੁਸਤਾ। ਹੁਣ ਆਪਾਂ ਕੱਚੇ ਰਸਤੇ ਨਹੀਂ ਜਾਣਾ ਯਾਰ, ਪੁੱਛ ਲੈਨੇ ਕਿਸੇ ਨੂੰ ਪੱਕਾ ਰਸਤਾ। ਮੈਨੂੰ ਲੱਗਦਾ ਆਉਂਦਾ ਹੀ ਇਹੀ ਸੀਗਾ, ਹੋਰ ਤਾਂ ਹੈ ਹੀ ਨਹੀਂ ਕੋਈ ਫਿਰਨੀ। ਹਾਂ, ਉਹ ਦੂਰੋਂ ਆਉਂਦਾ ਹੋਊਗਾ ਫਿਰ। ਆਪਣਾ ਮੈਪ ਨੇ ਇਹ ਦੱਸਤਾ ਵੀ ਲਾਗਿਓਂ ਐ ਚਲੇ ਜਾਓ ਤੁਸੀਂ, ਕੱਚੇ ਕੱਚੇ ਚਲੇ ਜਾਓ। ਉਹਨਾਂ ਨੂੰ ਕੀ ਪਤਾ ਆਪਾਂ ਤੁਰ ਕੇ ਥੋੜਾ ਆਉਣਾ, ਆਪਾਂ ਮੋਟਰਸਾਈਕਲ ਤੇ ਆਉਣਾ। ਮੈਪ ਨੂੰ ਕੀ ਪਤਾ। ਚਲੋ ਕੋਈ ਨਹੀਂ। ਸਾਹਮਣੇ ਗੁਰੂ ਘਰ ਆ ਤੇ ਇੱਥੋਂ ਆਪਾਂ ਜਾਣਾ, ਪੁੱਛ ਲੈਂਦੇ ਆ ਕਿਸੇ ਨੂੰ। ਇੱਥੋਂ। ਬੱਚਿਆਂ ਨੂੰ ਛੁੱਟੀ ਹੋ ਗਈ ਲੱਗਦਾ, ਹਨਾ। ਇਹ ਅੰਕਲ ਦੁਕਾਨ ਤੇ ਬੈਠਾ ਹੈ ਨਾ, ਅੰਕਲ ਨੂੰ ਪੁੱਛ ਕੇ ਆਉਣਾ ਮੈਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਆਹ ਵਾਲਾ ਸੜਕ?
ਹਾਂ, ਤੇ ਇਹ ਸਿੱਧੇ ਲੱਗੇ।
ਅੱਛਾ ਜੀ।
ਅੱਗੇ ਪਿੰਡ ਆਵੇਗਾ।
ਠੀਕ ਹੈ।
ਉੱਥੋਂ ਪੁੱਛ ਕੇ ਤੇ ਸਿੱਧੀ ਸੜਕ।
ਉਹ ਕਿਹੜਾ ਪਿੰਡ ਆਊਗਾ ਅੱਗੇ?
ਸਦਰ ਕੇ ਆਉਣਾ।
ਸਦਰ ਕੇ?
ਹਾਂਜੀ।
ਠੀਕ ਹੈ ਜੀ। ਉਸ ਤੋਂ ਅੱਗੇ ਕਿੰਨਾ ਕੁ?
ਅੱਗੇ ਜਿੰਨੇ ਸਦਰ ਕੇ ਓਨਾ ਹੀ ਹੋਰ।
ਆਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਰਹੀਮੇ ਕੇ।
ਰਹੀਮੇ ਕੇ?
ਹਾਂ।
ਠੀਕ ਆ। ਤੁਹਾਡੇ ਤੋਂ ਬਾਰਡਰ ਕਿੰਨੀ ਕੁ ਦੂਰ ਆ?
ਬਾਰਡਰ ਨਾਲ ਹੀ।
ਕਿੰਨਾ ਕੁ?
ਬਾਰਡਰ ਤੇ ਹੈਗਾ ਸਾਰਾ ਸੀਂਹ ਸਾਂਝੀ।
ਹਾਂਜੀ?
ਸੀਂਹ ਸਾਂਝੀ ਹੈ।
ਉਹ ਕਿਵੇਂ ਮਤਲਬ?
ਹਾਂ, ਵੀ ਇਹ ਪਾਸੇ ਉਹ ਨੇ, ਇਸ ਪਾਸੇ ਆਪਾਂ।
ਆ ਤੁਹਾਡਾ ਪਿੰਡ?
ਹਾਂ।
ਅੱਛਾ ਜੀ।
ਵੀ ਉਹ ਜਿਹੜਾ ਆਵੇਗਾ ਨਾ ਮੱਸਾ ਗੱਟੀ, ਉਹ ਹੱਦ ਦੇ ਉੱਤੇ ਹੀ ਹੈ।
ਉਹ ਉੱਤੇ ਹੀ ਆ। ਤੁਹਾਡਾ ਪਿੰਡ ਤਾਂ ਦੂਰ ਆ ਨਾ ਹੱਦ ਤੋਂ?
ਹਾਂ, ਸਾਡਾ ਪਿੰਡ ਤਾਂ ਦੂਰ ਹੈ।
ਤੁਹਾਡਾ ਥੋੜਾ ਦੂਰ ਆ।
ਹਾਂ।
ਚਲੋ ਵਧੀਆ ਜੀ, ਵਧੀਆ। ਛੋਟਾ ਪਿੰਡ ਕਿ ਵੱਡਾ ਇਹ?
ਇਹ ਵੱਡਾ ਪਿੰਡ।
ਵੱਡਾ ਪਿੰਡ। ਠੀਕ, ਠੀਕ। ਧੰਨਵਾਦ ਅੰਕਲ।
ਉਹ ਅੱਗੋਂ ਸਦਰ ਕੇ ਆਉਣਗੇ ਨਾ।
ਹਾਂਜੀ, ਹਾਂਜੀ, ਹਾਂਜੀ। ਸਦਰ ਕੇ ਤੋਂ, ਮਤਲਬ ਮੈਂ ਸੋਚਦਾ ਵੀ ਇਹ ਸੜਕ ਕਿੱਧਰ ਜਾਂਦੀ ਫਿਰ?
ਇਹ ਤਾਂ ਗਈ ਮੁਲਕ ਵਾਲੇ ਟਿੱਬੀ ਦਾ ਖਾਈ ਜਾ ਚਲੀ।
ਅੱਛਾ, ਆਪਾਂ ਪਿੱਛੇ ਮੁੜੀਏ ਫਿਰ। ਠੀਕ ਹੈ ਜੀ।
ਇਹ ਰੋਡ ਲੱਗੇ ਰੋਡ।
ਠੀਕ ਹੈ, ਠੀਕ ਆ। ਆ ਬਾਈ ਅੰਕਲ ਦਾ ਘਰ ਆ ਇਹ। ਇਹ ਵੀ border ਏਰੀਏ ਦਾ ਪਿੰਡ ਤੁਸੀਂ ਕਹਿ ਸਕਦੇ ਹੋ, ਆਪਾਂ ਕਹਿ ਸਕਦੇ ਹਾਂ, ਕਿਉਂਕਿ ਰਹੀਮੇ ਕੇ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹੇ ਦਾ, ਤਹਿਸੀਲ ਵੀ ਫਿਰੋਜ਼ਪੁਰ ਹੈਗੀ ਆ, ਮਮਦੋਟ ਸ਼ਹਿਰ ਦੇ ਬਿਲਕੁਲ ਲਾਗੇ ਆ। ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ, ਰਹੀਮੇ ਕੇ ਉਤਾੜ, ਉਤਾੜ ਲਿਖਿਆ ਹਨਾ, ਬਲਾਕ ਮਮਦੋਟ ਆ। ਬਾਈ ਬੋਰ ਕਰੀ ਜਾਂਦੇ। ਘਰ ਵੀ ਵਧੀਆ ਸੀ ਹਨਾ। ਮੈਨੂੰ ਲੱਗਦਾ ਇੱਧਰ ਆਪਾਂ ਬਾਜ਼ਾਰ 'ਚ ਨਾ ਵੜ ਜਾਈਏ। ਇਹ ਪਿੰਡ ਆ। ਅੰਕਲ ਨੇ ਦੁਕਾਨ ਬਣਾਈ ਸੀ, ਪੂਰੇ ਪੇਂਟ ਪੂੰਟ ਕਰਕੇ ਆ, ਬੱਚੇ ਖੇਲਦੇ ਫਿਰਦੇ, ਪੂਰੀ ਪੇਂਟ ਪੂੰਟ ਕਰਕੇ ਹਨਾ। ਵਧੀਆ। ਆਪਾਂ ਫਿਰਨੀ ਫਿਰਨੀ ਜਾਣਾ ਸੀ ਯਾਰ, ਕਿ ਨਿਕਲ ਜਾਂਗੇ ਐ? ਨਿਕਲ ਜਾਂਗੇ ਐ ਬਾਹਰੋਂ ਬਾਹਰ, ਕੋਈ ਨਾ। ਉਹ ਤੇਰੀ, ਗੁਬਾਰੇ ਗਬੂਰੇ ਚੱਕੀ ਫਿਰਦੇ ਲੈ, ਹੋਲੀਆਂ ਆ ਗਈਆਂ ਨਾ, ਬੱਚਿਆਂ ਨੂੰ ਹੋਲੀਆਂ ਦਾ ਹੈਗਾ। ਕੀ ਵੇਚਦਾ ਇਹ? ਆਹ ਦੇਖੋ।
ਆਲੂ ਆ ਗਏ ਵਧੀਆ ਚਿੱਟੇ ਨਵੇਂ ਆਲੂ, 100 ਦੇ 10।
ਇਹ ਤਾਂ ਆਲੂ ਵੇਚਦਾ। ਇਹ ਤਾਂ ਮੈਡੀਕਲ ਸਟੋਰ ਆ ਗਿਆ। ਆਪਾਂ ਆ ਹੀ ਗਏ। ਆ ਬਾਜ਼ਾਰ ਜਿਹਾ ਆ ਗਿਆ ਹਨਾ, ਇੰਨੀਆਂ ਕੁ ਦੁਕਾਨਾਂ, ਜਿਵੇਂ ਆਹ ਦੁਕਾਨ ਹੋ ਗਈ ਇੱਧਰ, ਇੱਕ ਆਹ ਦੁਕਾਨ ਹੋ ਗਈ, ਛੋਟੀਆਂ ਛੋਟੀਆਂ ਦੁਕਾਨਾਂ ਇਹਨਾਂ ਪਿੰਡਾਂ 'ਚ। ਮਾਹੌਲ ਦੇਖੋ, ਇੱਕ ਆਹ ਦੁਕਾਨ ਹੋ ਗਈ ਤੇ ਆ ਬਾਈ ਦੀ ਚੱਕੀ ਹੋ ਗਈ ਹਨਾ, ਆਟਾ ਚੱਕੀ ਹੋ ਗਈ। ਆਹ ਅੱਡਾ ਮੇਨ, ਮਤਲਬ ਅੱਡਾ ਕਹਿ ਸਕਦੇ। ਇੱਥੋਂ ਬੱਸ ਬੁੱਸ ਵੀ ਆਉਂਦੀ ਹੋਊਗੀ ਐ ਤਾਂ। ਤੇ ਅੰਕਲ ਨੇ ਆਪਾਂ ਨੂੰ ਉਧਰ ਦੀ ਕਿਹਾ ਸੀਗਾ। ਇਹ ਅੱਡਾ ਹੋ ਗਿਆ ਮੇਨ ਰਹੀਮੇ ਕੇ ਦਾ ਹਨਾ। ਤੇ ਵਧੀਆ ਇੱਥੇ ਮਤਲਬ ਆ ਦੁਕਾਨਾਂ ਦੁਕੂਨਾਂ ਸਾਰਾ ਕੁਝ ਮਿਲ ਜਾਂਦਾ ਹਨਾ। ਜਿਹੜੇ ਵੀ ਦੋਸਤ ਇਸ ਪਿੰਡਾਂ ਤੋਂ ਦੇਖ ਰਹੇ ਆ, ਉਹ ਵੀਡੀਓ ਨੂੰ ਸ਼ੇਅਰ ਸ਼ੂਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਕੋਈ ਦੇਖ ਲੂਗਾ। ਰੋਡ ਵੱਡਾ ਆ ਗਿਆ ਹੁਣ। ਹੁਣ ਆਪਾਂ ਕਿਸੇ ਨੂੰ ਪੁੱਛ ਲਈਏ ਹਨਾ।
ਇੰਨਾ ਵੱਡਾ ਪਿੰਡ ਆ, ਦੇਖ ਲਓ ਤੁਸੀਂ। ਘੁੰਮ ਲਿਆ ਆਪਾਂ, ਉਹ ਲਾਸਟ ਤੇ ਆਪਾਂ ਆ ਗਏ। ਉਹ ਵੱਡਾ ਬੋਹੜ ਸਵਾਗਤ ਕਰਦਾ ਜਦੋਂ ਪਿੰਡ 'ਚ ਆਪਾਂ ਵੜਦੇ ਆ। ਬੱਲੇ ਬੱਲੇ ਬੱਲੇ, ਇਹਦੀਆਂ ਜੜ੍ਹਾਂ ਦੇਖੋ ਕਿੰਨੀਆਂ ਵੱਡੀਆਂ। ਹਾਂ ਯਾਰ, ਸੱਚੀ ਇਹ ਨਾ ਆਈਡੀਆ ਤੁਸੀਂ ਲਾਇਓ, ਹੁਣ ਮੈਂ ਨਹੀਂ ਦੱਸੂਗਾ ਵੀ ਕਿੰਨਾ ਪੁਰਾਣਾ ਹੋਊਗਾ, ਕਿੰਨਾ ਪੁਰਾਣਾ ਹੋਊ, ਕਿੰਨਾ ਸੋਹਣਾ ਹਨਾ, ਕਿੰਨੀ ਛਾਂ ਆ ਇਹਦੀ। ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਆਹੀ ਪਿੰਡ ਆ? ਆਹ ਬੋਹੜ ਕਿੰਨਾ ਕੁ ਪੁਰਾਣਾ ਹੋਊਗਾ? 700 ਸਾਲ ਪੁਰਾਣਾ। ਠੀਕ ਹੈ, ਠੀਕ ਹੈ।
ਬਾਪੇ ਦਾਦੇ ਤੇ ਬੜੇ ਪੰਜ ਛੇ ਪੀੜ੍ਹੀ ਸਾਨੂੰ ਇੱਥੇ ਹੋ ਗਈ।
ਠੀਕ ਹੈ ਜੀ। ਤੇ ਕਿਹੜਾ ਰੋਡ ਅੱਗੋਂ?
ਇੱਥੋਂ ਜਾ ਕੇ ਨਾ ਬਾਹਰ ਨੂੰ ਨਿਕਲੇਗਾ ਜਦੋਂ।
ਹਾਂ, ਹਾਂਜੀ।
ਸਦਰਕੇ ਪਿੰਡ ਆਵੇਗਾ।
ਸਦਰਕੇ ਨੂੰ, ਅੱਛਾ, ਕਿਹੜਾ ਰੋਡ ਜਾਂਦਾ? ਦੋ ਸੀ ਸੜਕਾਂ ਯਾਰ। ਹੈਂ?
ਇਹ ਸੜਕ ਜਿਹੜੇ ਕੋ ਪੁਲ ਆਵੇਗੀ।
ਹਾਂ।
ਸਿੱਧੋ ਪਾਰ।
ਅੱਛਾ ਜੀ।
ਉਹ ਸਦਰਕੇ ਪਿੰਡ ਕੋਲ ਸੀ, ਸਦਰਕੇ ਸਿੱਧਾ ਸਾਹਮਣੇ ਦੇਗਾ ਪਿਆ।
ਸਦਰਕੇ।
ਅਜੇ ਥੱਲੋਂ ਪੁਲ ਉਤਰੋਗੇ ਨਾ।
ਹਾਂਜੀ, ਠੀਕ, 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 ਠੀਕ। ਆਪਾਂ ਗਲਤ ਆ ਗਏ, ਮੋੜੀਏ। ਬੋਹੜ ਬਾਈ ਕਹਿੰਦਾ 700 ਸਾਲ ਪੁਰਾਣਾ, ਸਹੀ ਹੈ ਯਾਰ। 700 ਸਾਲ ਮਤਲਬ ਕਿੰਨੀਆਂ, ਸੱਤ ਸਦੀਆਂ ਹੋ ਗਈਆਂ ਇਹਨੂੰ। ਕਿੰਨੇ ਸਾਡੇ ਵਰਗਿਆਂ ਨੂੰ, ਕਿੰਨੇ ਇਹਨੇ ਸਦੀਆਂ ਦੇਖੀਆਂ ਬੋਹੜ ਨੇ, ਕਿੰਨਿਆਂ ਲੋਕਾਂ ਨੂੰ ਇਹਨੇ ਛਾਂ ਦਿੱਤੀ ਹਨਾ। ਅਜੇ ਵੀ ਇਉਂ ਦਾ ਤਿਉਂ ਖੜਾ। ਆਹ ਪਤੰਦਰ ਟੇਪਾਂ ਲਾਈ ਖੜਾ ਉਹਦੇ ਤੇ। ਨਹੀਂ, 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 ਨਹੀਂ। ਕਿਹੜਾ ਪਿੰਡ ਸੀਗਾ? ਸਦਰਕੇ। ਸਦਰਕੇ, ਇਸ ਤੋਂ ਬਾਅਦ ਸਦਰਕੇ ਪਿੰਡ ਆ ਕਹਿੰਦੇ। ਸੋ ਆਪਾਂ, ਅੱਛਾ, ਆਹ ਪਿੰਡ ਆ, ਇੱਥੋਂ ਮੁੜਨਾ ਮੇਨ। ਠੀਕ ਆ। ਇਹ ਜਿੱਥੋਂ ਆਪਾਂ ਬੱਸ ਅੱਡਾ ਸੀਗਾ, ਸਾਰਾ ਕੁਝ ਮਿਲਦਾ। ਸਹੀ ਆ। ਇੱਥੋਂ ਆਪਾਂ ਜਾਣਾ ਅਗਲੇ ਪਿੰਡਾਂ ਨੂੰ। ਇਹ ਰਹੀਮੇ ਕੇ ਪਿੰਡ, ਰਹੀਮੇ ਕੇ ਉਤਾੜ। ਉਹ ਵੱਡਾ ਸਕੂਲ ਹੋਊਗਾ ਹਨਾ, ਹਾਈ ਸਕੂਲ। ਇਹ ਸੀਗਾ ਪਿੰਡ। ਹੁਣ ਆ ਅਗਲੇ ਪਿੰਡਾਂ ਨੂੰ ਰਸਤਾ ਜਾਂਦਾ। ਸੜਕ ਬਹੁਤ ਸੋਹਣੀ ਆ, ਰਸਤਾ ਬਹੁਤ ਸੋਹਣਾ ਹੈਗਾ। ਇਹ ਪਿੰਡ ਜਿਹੜਾ ਹੁਣ ਆਉਣਾ ਨਾ ਸਾਹਮਣੇ, ਇਹ ਸਦਰਕੇ ਆ। ਪੁੱਛਿਆ ਤਾਂ ਸੀਗਾ ਆਪਾਂ ਬਾਈ ਨੂੰ, ਸਦਰਕੇ ਪਿੰਡ ਆ ਇਹ।
ਇਹ ਪੂਰੇ ਮਤਲਬ ਵਿਕਸਿਤ ਪਿੰਡ ਆ। ਰਹਿਣ ਸਹਿਣ ਸੋਹਣਾ, ਸੋਹਣੇ ਬਣੇ ਆ ਘਰ ਘੁਰ ਵੀ ਸਾਰੇ, ਮਤਲਬ ਸੜਕਾਂ ਵੀ ਵਧੀਆ ਹੈਗੀਆਂ। ਤੇ ਸਦਰ ਕੇ। ਇਹ ਕੀ ਹੈ? ਬਸ। ਇਹ ਪਿੰਡ ਲੰਘ ਕੇ ਆਪਾਂ ਜਾਵਾਂਗੇ ਅੱਗੇ। ਸਕੂਲ। ਰਸਤੇ ਰੁਸਤੇ ਤਾਂ ਐਂ ਹੀ ਆ, ਪੁੱਛਣਾ ਪਊਗਾ ਆਪਾਂ ਨੂੰ ਕਿਸੇ ਤੋਂ। ਕੋਈ ਨਾ, ਪਈ ਆ ਗਈ ਆਪਾਂ ਇੱਥੋਂ। ਹਾਂ, ਪਿੰਡ ਤਾਂ ਹੋਰ ਰਹਿ ਗਿਆ ਯਾਰ, ਆਪਾਂ ਬਾਹਰੋਂ ਬਾਹਰ ਆ ਗਏ ਹਨਾ। ਅੱਗੇ ਆਪਾਂ ਹੁਣ ਵਾਪਸ ਚੱਲਦੇ ਆਂ, ਮੇਨ ਰੋਡ ਤੇ ਚੜ੍ਹਾਂਗੇ। ਤੇ ਇਹ ਸੀਗੀ ਅੱਜ ਦੀ ਵੀਡੀਓ। ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਤਾ ਹੋਣਾ, ਠੀਕ ਆ। ਮਿਲਦੇ ਆ ਅਗਲੀ ਵੀਡੀਓ 'ਚ।